ਇਹ ਦੀਵਾਂਸ਼ ਕਿਸੇ ਕੋਲੋਂ ਸਿੱਖਿਆ ਨਹੀਂ, ਕਿਸੇ ਨੂੰ ਕਿਹਾ ਨਹੀਂ ਕਿ ਮੈਨੂੰ ਸਿਖਾਓ, ਦੱਸੋ। ਸਿਰਫ ਸੱਤ ਸਾਲ ਦੀ ਉਮਰ ਹੈ, ਸੱਤ ਸਾਲ ਦੇ ਬੱਚੇ ਨੂੰ ਕੁਝ ਪਤਾ ਨਹੀਂ ਲੱਗਦਾ ਕਿ ਮੈਂ ਕਰਨਾ ਕੀ ਹੈ, ਕਿਉਂਕਿ ਉਹਨਾਂ ਨੂੰ ਜ਼ਿਆਦਾਤਰ ਹੁੰਦਾ ਕਿ ਅਸੀਂ ਦੋਸਤਾਂ ਨਾਲ ਖੇਡੀਏ, ਬਾਹਰ ਰਹੀਏ, ਇੰਜੋਏ ਕਰੀਏ। ਪਰ ਇਹ ਬੱਚੇ ਨੂੰ ਹੈ ਪਿਆਰ ਸਪੋਰਟਸ ਦੇ ਨਾਲ। ਮੈਨੂੰ ਕਹਿੰਦਾ ਕਿ ਮੈਂ ਵੱਡਾ ਹੋ ਕੇ ਫੌਜੀ ਬਣਨਾ। क्या बनना चाहते बड़े होके?
ਫੌਜੀ।
फौजी, देश का नाम रोशन करोगे? ਤਕਰੀਬਨ ਸਾਢੇ ਛੇ ਸਾਲਾਂ ਦਾ, ਸੱਤ ਸਾਲਾਂ ਦਾ ਹੋਣ ਵਾਲਾ ਹੈ ਤੇ ਚੰਡੀਗੜ੍ਹ ਦੀਆਂ ਸੜਕਾਂ ਦੇ ਉੱਤੇ ਇਹ ਸਕੇਟਿੰਗ ਸਿੱਖ ਰਿਹਾ। ਕਿਸੇ ਤੋਂ ਸਿੱਖੀ ਨਹੀਂ, ਕੋਈ ਉਸਤਾਦ ਨਹੀਂ ਧਾਰਿਆ, ਸਿਰਫ YouTube ਤੋਂ ਦੇਖ ਦੇਖ ਕੇ ਨੇ ਇਹ ਚੀਜ਼ਾਂ ਸਿੱਖੀਆਂ ਨੇ।
ਇਹਨੂੰ ਇਤਨਾ ਆਪਣੇ ਆਪ ਮੇਂ ਇੰਨਾ ਹੌਸਲਾ ਹੈ ਜੀ, ਇਹ ਹਰ ਚੀਜ਼ ਆਪਣਾ ਆਪ ਹੀ ਕਰਦਾ ਜੀ। ਇਹ ਅੱਜ ਕੱਲ੍ਹ ਛੋਟੇ ਛੋਟੇ ਬੱਚਿਆਂ ਕੋਲ, ਜਵਾਕਾਂ ਕੋਲ ਮੋਬਾਈਲ ਆ ਗਏ, YouTube ਸਾਰਾ ਕੁਝ ਖੋਲ ਲੈਂਦਾ ਹੈ।
ਅੱਛਾ।
ਇਹਨੂੰ ਸਾਰਾ ਕੁਝ ਪਤਾ ਹੈ, ਹਰ ਚੀਜ਼ ਦੀ ਨੌਲੇਜ ਹੈ।
ਅੱਛਾ, ਹੂੰ,
ਦਿਮਾਗ ਵਿੱਚ ਇਤਨਾ ਹੈ, ਸਾਡੇ ਕੋਲ ਵੀ ਨਹੀਂ ਸੀ ਇਤਨਾ ਦਿਮਾਗ।
ਅੱਛਾ।
ਹਾਂਜੀ ਭਾਜੀ।
ਜੇ ਤੁਸੀਂ ਕੁਝ ਬਣਨਾ ਹੈ ਤਾਂ ਛੋਟੀ ਉਮਰ ਦੇ ਵਿੱਚ ਹੀ ਇਹ ਸੋਚ ਲਓ, ਇਹ ਠਾਣ ਲਓ ਕਿ ਅਸੀਂ ਵੱਡੇ ਹੋ ਕੇ ਜ਼ਰੂਰ ਕੁਝ ਨਾ ਕੁਝ ਬਣਨਾ ਹੈ, ਦੇਸ਼ ਦਾ ਨਾਮ ਰੌਸ਼ਨ ਕਰਨਾ। ਕਈ ਅਜਿਹੇ ਨੌਜਵਾਨ ਬੱਚੇ ਹੁੰਦੇ ਨੇ ਕਿ ਗਲਤ ਰਾਹੇ ਪੈ ਜਾਂਦੇ ਨੇ, ਪਰ ਕਈ ਅਜਿਹੇ ਹੁੰਦੇ ਨੇ ਜਿਸ ਨੂੰ ਸਮਝਾਉਣ ਦੀ ਲੋੜ ਨਹੀਂ, ਕਹਿਣ ਦੀ ਲੋੜ ਨਹੀਂ, ਉਹ ਆਪਣੇ ਆਪ ਹੀ ਸਪੋਰਟਸ ਦੇ ਨਾਲ ਜੁੜਦੇ ਨੇ ਤਾਂ ਵੱਡੇ ਹੁੰਦੇ ਨੇ ਤੇ ਮੁਕਾਮ ਵੀ ਹਾਸਲ ਕਰਦੇ ਨੇ। ਕਈ ਠੇਡੇ ਖਾ ਕੇ ਵੀ ਮੁੜ ਆਉਂਦੇ ਨੇ, ਪਰ ਉਹਨਾਂ ਦੇ ਵਿੱਚੋਂ ਇੱਕ ਤਸਵੀਰ ਹੈ ਦੀਵਾਂਸ਼ ਦੀ, ਚੰਡੀਗੜ੍ਹ ਦਾ ਰਹਿਣ ਵਾਲਾ, ਸਿਰਫ ਸੱਤ ਸਾਲ ਦਾ ਮਹਿਜ਼ ਬੱਚਾ ਹੈ। ਤਸਵੀਰ ਸਾਂਝੀ ਕਰਾਂਗਾ, ਇਹ ਬੱਚੇ ਦੀ ਸਾਰੀ ਕਹਾਣੀ ਸਾਂਝੀ ਕਰਾਂਗੇ ਕਿ ਬੱਚੇ ਦੇ ਵਿੱਚ ਖਾਸ ਕੀ ਹੈ। ਸਿਰ ਤੋਂ ਲੈ ਕੇ ਪੈਰਾਂ ਤੱਕ ਤੁਸੀਂ ਨਜ਼ਰ ਮਾਰੋਗੇ ਕਿ ਇਸ ਬੱਚੇ ਦੇ ਵਿੱਚ ਖਾਸ ਤੁਹਾਨੂੰ ਆਪ ਹੀ ਨਜ਼ਰ ਆਏਗਾ। ਪੈਰਾਂ ਦੇ ਵਿੱਚ ਇਹ ਟਾਇਰਾਂ ਵਾਲੇ ਬੂਟ, ਇਹਨੂੰ ਸਕੇਟਿੰਗ ਕਹਿ ਦਿੰਦੇ ਆ ਕਿ ਜਦੋਂ ਕਰਦੇ ਨੇ ਇਹ ਸਪੋਰਟਸ ਦੇ ਵਿੱਚ ਜਦੋਂ ਖਾਸ ਤੌਰ ਤੇ ਵਰਤੇ ਜਾਂਦੇ ਨੇ, ਜਦੋਂ ਦੂਰ ਤੱਕ ਮਾਰ ਮਾਰਨੀ ਹੋਵੇ ਤਾਂ ਇਹ ਕੰਮ ਆਉਂਦੇ ਨੇ। ਇਹ ਦੀਵਾਂਸ਼ ਕਿਸੇ ਕੋਲੋਂ ਸਿੱਖਿਆ ਨਹੀਂ, ਕਿਸੇ ਨੂੰ ਕਿਹਾ ਨਹੀਂ ਕਿ ਮੈਨੂੰ ਸਿਖਾਓ, ਦੱਸੋ। ਸਿਰਫ ਸੱਤ ਸਾਲ ਦੀ ਉਮਰ ਹੈ, ਸੱਤ ਸਾਲ ਦੇ ਬੱਚੇ ਨੂੰ ਕੁਝ ਪਤਾ ਨਹੀਂ ਲੱਗਦਾ ਕਿ ਮੈਂ ਕਰਨਾ ਕੀ ਹੈ, ਕਿਉਂਕਿ ਉਹਨਾਂ ਨੂੰ ਜ਼ਿਆਦਾਤਰ ਹੁੰਦਾ ਕਿ ਅਸੀਂ ਦੋਸਤਾਂ ਨਾਲ ਖੇਡੀਏ, ਬਾਹਰ ਰਹੀਏ, ਇੰਜੋਏ ਕਰੀਏ। ਪਰ ਇਹ ਬੱਚੇ ਨੂੰ ਹੈ ਪਿਆਰ ਸਪੋਰਟਸ ਦੇ ਨਾਲ। ਮੈਨੂੰ ਕਹਿੰਦਾ ਕਿ ਮੈਂ ਵੱਡਾ ਹੋ ਕੇ ਫੌਜੀ ਬਣਨਾ। ਇਹਨਾਂ ਦੇ ਫਾਦਰ ਵੀ ਸਾਡੇ ਨਾਲ ਨੇ, ਅਸੀਂ ਗੱਲਬਾਤ ਕਰਾਂਗੇ। ਸਨੀ ਇਹਨਾਂ ਦਾ ਨਾਂ ਹੈ। ਤੇ ਬਾਈ, ਪਹਿਲਾਂ ਤਾਂ ਬੱਚੇ ਦੇ ਵਿੱਚ ਇੰਨਾ ਹੌਸਲਾ, ਕੌਨਫੀਡੈਂਸ ਇਹ ਕਿਵੇਂ ਸਾਰਾ ਆਇਆ?
ਭਾਜੀ
ਕਿਉਂਕਿ ਆਮ ਤੌਰ ਤੇ ਬੱਚਾ ਜੇ ਕੋਈ ਗੱਲ ਕਰਦਾ, ਬਾਜ਼ਾਰ 'ਚ ਜਾਂਦਾ, ਉਹ ਸ਼ਰਮਾ ਜਾਂਦਾ, ਡਰਨ ਲੱਗ ਜਾਂਦਾ ਕਿ ਉਹਨੂੰ ਤਾਂ ਮੈਂ ਜਾਣਦਾ ਨਹੀਂ, ਇਹ ਕੌਣ ਹੈ।
ਨਾ ਤਾਂ ਭਾਜੀ ਇਹ ਸ਼ਰਮਾਂਦਾ, ਨਾ ਤਾਂ ਇਹ ਡਰਦਾ।
ਹੂੰ
ਇਹਨੂੰ ਇਤਨਾ ਆਪਣੇ ਆਪ ਮੇਂ ਇੰਨਾ ਹੌਸਲਾ ਹੈ ਜੀ, ਇਹ ਹਰ ਚੀਜ਼ ਆਪਣਾ ਆਪ ਹੀ ਕਰਦਾ ਜੀ। ਨਾ ਤਾਂ ਮੈਂ ਆਫਿਸ 'ਚ ਜਾਂਦਾ, ਬਸ ਇਹ ਇਹਨੂੰ ਸਕੇਟਿੰਗ ਰੱਖੀ ਹੋਈ ਹੁੰਦੀ ਹੈ, ਆਪਣਾ ਆਪ ਚੱਕਦਾ, ਆਪਣਾ ਆਪ ਚੱਕ ਕੇ ਪੈਰੋਂ 'ਚ ਬੰਦ ਲੈਂਦਾ ਹੈ।
ਪਾ ਇਹ ਬੋਲਦਾ, ਪਾਪਾ ਮੈਂ ਸਕੇਟਿੰਗ ਲੈ ਕੇ ਜਾਣਾ, ਬਸ ਮੈਨੂੰ ਸਕੇਟਿੰਗ ਦਿਲਾ ਦਿਓ। ਮੈਂ ਚੰਡੀਗੜ੍ਹ ਸਪੋਰਟਸ ਸਤਾਰਾਂ 'ਚ ਹੀ ਹੈ, ਇਹਨੂੰ ਲੈ ਗਿਆ ਮੈਂ ਉੱਥੇ ਹੀ ਦਵਾ ਕੇ ਲਿਆ। ਮੈंने ਜਿਹੜੀ ਮਰਜ਼ੀ ਲੈ ਲੈ, ਉਹ ਦਵਾ ਦੂੰਗਾ ਤੁਹਾਨੂੰ।
ਅੱਛਾ।
ਸਾਡੀ ਜਿੰਨੀ ਮਰਜ਼ੀ ਕੁਐਸਟ ਹੁੰਦੀ ਹੈ, ਅਸੀਂ ਉਨਾ ਹੀ ਕਰ ਸਕਦੇ ਬੱਚੇ ਦਾ।
ਇੱਕ
ਸਾਡੀ ਅਸੀਂ ਹਾਈ ਫਾਈ ਸੈਕਟਰ ਤੋਂ ਤਾਂ ਹੈ ਨਹੀਂ, ਲੋਕਲ ਸੈਕਟਰ ਛੱਬੀ ਚੰਡੀਗੜ੍ਹ 'ਚ ਰਹਿੰਦੇ, ਸਾਡਾ ਛੋਟਾ ਜਿਹਾ ਮਕਾਨ ਹੈ।
ਬਿਲਕੁਲ ਬਿਲਕੁਲ। ਹੂੰ। ਬਿਲਕੁਲ। ਇੱਕ ਬਈ ਇਹ ਹੁੰਦਾ ਕਿ ਜਦੋਂ ਬੱਚੇ ਸੋਚਦੇ ਆ ਕਿ ਮੈਂ ਵੱਡਾ ਹੋਵਾਂਗਾ, ਫਿਰ ਸੋਚਾਂਗਾ ਅਠਾਰਾਂ ਸਾਲ ਦੀ ਉਮਰ ਤੋਂ ਬਾਅਦ ਕੰਮ ਕਰਨਾ ਸ਼ੁਰੂ ਕਰਾਂਗੇ, ਕੋਈ ਗੇਮ ਕਰਾਂਗੇ, ਕੋਈ ਹੋਰ ਚੀਜ਼।
ਹਾਂਜੀ ਭਾਜੀ।
ਇਹਦੇ ਤਾਂ ਸੱਤ ਸਾਲ ਦੀ ਉਮਰ ਪੂਰੀ ਵੀ ਨਹੀਂ ਹੋਈ, ਇਹਨੂੰ ਛੋਟੇ ਹੁੰਦੇ ਸੁਪਨਾ ਇਹਦਾ ਹੈ ਕਿ ਮੈਂ ਫੌਜੀ ਬਣਾਂਗਾ, ਸਕੇਟਿੰਗ ਕਰ ਰਿਹਾ।
ਇਹ ਵੀਡੀਓ ਦੇਖ ਦੇਖ ਕੇ ਹੀ ਸਿੱਖਦਾ ਜੀ ਭਾਜੀ।
ਹੂੰ।
ਇਹ ਅੱਜ ਕੱਲ੍ਹ ਛੋਟੇ ਛੋਟੇ ਬੱਚਿਆਂ ਕੋਲ, ਜਵਾਕਾਂ ਕੋਲ ਮੋਬਾਈਲ ਆ ਗਏ, YouTube ਸਾਰਾ ਕੁਝ ਖੋਲ ਲੈਂਦਾ ਏ, ਇਹਨੂੰ ਸਾਰਾ ਕੁਝ ਪਤਾ ਹੈ, ਹਰ ਚੀਜ਼ ਦੀ ਨੌਲੇਜ ਹੈ।
ਅੱਛਾ। ਅੱਛਾ। ਹੂੰ।
ਦਿਮਾਗ ਵਿੱਚ ਇਤਨਾ ਹੈ, ਸਾਡੇ ਕੋਲ ਵੀ ਨਹੀਂ ਸੀ ਇਤਨਾ ਦਿਮਾਗ।
ਅੱਛਾ।
ਹਾਂਜੀ ਭਾਜੀ। ਇਹ ਹਰ ਚੀਜ਼ ਵੀਡੀਓ ਦੇਖਦਾ, ਪਾਪਾ ਮੈਂ ਵੀਡੀਓ ਦੇਖੀ, ਮੈਨੂੰ ਇਹ ਚਾਹੀਦਾ, ਔਰ ਵੀਡੀਓ ਦੇਖ ਦੇਖ ਕੇ ਸਿੱਖਦਾ ਰਹਿੰਦਾ ਏ।
ਹੂੰ। ਨਹੀਂ ਤਾਂ ਇੱਕ ਬਹੁਤੇ ਤੌਰ ਤੇ ਹੁੰਦਾ ਕਿ ਬੱਚੇ ਜਦੋਂ ਫੋਨ ਫੜ ਲੈਂਦੇ ਨੇ, ਉਹ ਵੀ ਕਹਿਣਗੇ ਪਾਪਾ ਕਾਰਟੂਨ ਦੇਖ ਲਈਏ, ਹਨਾ, ਕੋਈ ਹੋਰ ਇੱਧਰ ਉੱਧਰ ਵਾਲੀ ਚੀਜ਼ ਦੇਖ ਲਈਏ।
ਹਾਂਜੀ। ਕਈ ਤਾਂ ਹਾਂਜੀ ਭਾਜੀ, ਇਹ ਕੋਈ ਸ਼ੌਕ ਇੱਦਾਂ ਕੋਈ ਗੱਲ ਸ਼ੌਕ ਨਹੀਂ ਇਹਨੂੰ।
ਹੂੰ।
ਇਹ ਐਸੀ ਚੀਜ਼ਾਂ ਦੇਖਦਾ ਜਿਹੜੇ ਇਸਦੀ ਮਤਲਬ ਦੀ ਹੁੰਦੀ ਹੈ ਜਾਂ ਸਿੱਖਣ ਵਾਲੀ ਹੁੰਦੀ, ਉਹਨੂੰ ਫੋਲੋ ਕਰਦਾ ਬਸ ਇਹ।
ਅੱਛਾ। ਅੱਛਾ।
ਹਾਂਜੀ ਭਾਜੀ।
ਦਿਵਾਂਸ਼ ਨੂੰ ਤੁਸੀਂ ਆਪ ਕਿਹਾ ਸੀ ਕਿ ਪੁੱਤਾ ਸਿੱਖ, ਵਧੀਆ ਗੇਮ ਕਰ, ਇਹ ਆਪ ਹੀ ਫਿਰ ਕਹਿੰਦਾ ਵੀ ਪਾਪਾ ਮੈਂ ਕਰਨਾ?
ਨਹੀਂ ਭਾਜੀ, ਮੈਂ ਇਹ ਕਿਹਾ ਇਹ ਭਾਜੀ ਇਹ ਵੀਡੀਓ ਦੇਖ ਕੇ ਕਰਦਾ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ, ਮੈਂ ਇਹ ਵੀਡੀਓ ਦੇਖਦਾ, ਮੋਬਾਈਲ 'ਚ ਦੇਖਦਾ, YouTube ਖੋਲ ਲੈਂਦਾ ਸਾਰਾ ਕੁਝ।
ਹੂੰ।
ਇਹ ਸਭ ਕਈ ਵਾਰੀ ਆਫਿਸ 'ਚ ਵੀ ਬੈਠੇ ਰਹਿੰਦਾ ਤੋ ਇਹਨੂੰ ਸਕੇਟਿੰਗ ਦਾ ਦਿਖਿਆ ਸ਼ੌਕ। ਭਾਜੀ ਮੈਨੂੰ ਕਿਹਾ, ਪਾਪਾ ਮੈਂ ਸਕੇਟਿੰਗ ਲੈਣੀ ਹੈ।
ਅੱਛਾ।
ਮੈंने ਕੋਈ ਨਹੀਂ, ਇੱਕ ਦੋ ਦਿਨ ਤਾਂ ਰੁਕ ਜਾ, ਮੈਂ ਤੁਹਾਨੂੰ ਦਵਾ ਦੇਂਗਾ।
ਹੂੰ।
ਫਿਰ ਮੈਂ ਫਿਰ ਇਹ ਮੇਰੇ ਨਾਲ ਆਇਆ ਸੀ ਲੰਚ ਟਾਈਮ ਮੈਂ, ਮੈਂ ਚੰਡੀਗੜ੍ਹ ਸਪੋਰਟਸ ਸਾਹਮਣੇ ਹੀ ਦਵਾਇਆ, ਸੈਕਟਰ ਸਤਾਰਾਂ 'ਚ ਹੀ ਹੈ।
ਅੱਛਾ। ਹੂੰ।
ਮੈਂ ਆਫਿਸ ਸਰ ਤੇ ਪੈਸੇ ਲਏ, ਮੈਂ ਸਰ ਮੈਂ ਸਕੇਟਿੰਗ ਦੇਣਾ ਬੱਚੇ, ਮੇਰੇ ਸੈਲਰੀ ਮਿਲੇਗੀ, ਮੈਂ ਕੋਈ ਨਹੀਂ ਦੇ ਦੇਂਗਾ।
ਅੱਛਾ।
ਹਾਂਜੀ, ਅੱਠ ਸੌ ਰੁਪਏ ਦੀ ਭਾਜੀ ਲੈ ਕੇ ਆਇਆ ਸੀ ਮੈਂ ਇਹ।
ਕੀ ਬਾਤ ਹੈ।
ਹਾਂਜੀ ਹਾਂਜੀ।
ਤਾਂ ਸੁਪਨੇ ਬੜੇ ਵੱਡੇ ਨੇ ਪਿਓ ਦੇ ਵੀ, ਕਿਉਂਕਿ ਇੱਕ ਖੁਆਬ ਹੁੰਦਾ ਹੈ ਕਿ ਮੇਰਾ ਪੁੱਤ ਵੱਡਾ ਹੋਏਗਾ, ਨਾਂ ਰੋਸ਼ਨ ਕਰੇਗਾ।
ਇਹ ਭਾਜੀ ਨਾ ਮੈਂ ਕਲੋਨੀ 'ਚ। ਹਾਂਜੀ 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 ਭਾਜੀ, ਮੈਂ ਕਰਦਾ ਜੀ।
ਤੁਸੀਂ ਮਾਣ ਮਹਿਸੂਸ ਕਰਦੇ ਹੋ ਪੁੱਤ ਦੇ, ਕਿਉਂਕਿ ਜਿਹੜੀ ਚੀਜ਼ ਹੈ, ਕਿਉਂਕਿ ਵਰਲਡ ਰਿਕਾਰਡ ਬਣ ਜਾਂਦੇ ਨੇ, ਬੜੇ ਸਰਟੀਫਿਕੇਟ ਮਿਲ ਜਾਂਦੇ ਨੇ।
ਨਾ ਤਾਂ ਇਹ ਗਲਤ ਚੀਜ਼ ਕੋਈ ਖੇਡਦਾ ਨਾ ਕੋਈ ਗਲਤ ਚੀਜ਼ ਬੰਦੇ ਦਾ ਨਾਲ ਜਾਂਦਾ।
ਹੂੰ।
ਇਹਦੇ ਖੁਦ ਹੀ ਮਨ ਵਿੱਚ ਰਹਿੰਦਾ ਮੈਂ ਅੱਛਾ ਹੀ ਅੱਗੇ ਬਣ ਕੇ ਦਿਖਾਊਂ ਕੁਛ।
ਹੂੰ।
ਬਾਕੀ ਇਹਦੇ ਸੋਚ ਦੇ ਗੱਲ ਹੈ ਭਾਜੀ, ਕੀ ਬਣਨਾ ਚਾਹੂਗਾ ਕੀ ਨਹੀਂ। ਅਸੀਂ ਜਿੰਨਾ ਕਰ ਸਕਦੀ ਹੈ ਉਨਾ ਹੀ ਕਰ ਸਕਦੇ ਹਾਂ ਜੀ।
ਉਹਨਾਂ ਕਰਦੇ। ਦਿਵਾਂਸ਼, ਕੀ ਹਾਲ ਹੈ? कैसे हो?
ਠੀਕ।
ठीक हूँ।
ठीक हो जी। आपको कैसे शौक पड़ा कि आपने स्केटिंग सीखी?
अपने आप ही।
अपने आप?
अपने आप।
अच्छा, कहाँ से देखते थे? यूट्यूब पे देखते थे आप ये?
यूट्यूब पे ही।
यूट्यूब पे। और भी आपके दोस्त करते हैं ये वाली गेम?
अब तो
हम्म।
हम्म।
बहुत कम है।
बड़े वाला है।
बड़े वो तो बड़े नहीं अपना।
बड़े वाला दोस्त है। अच्छा, बड़े वाला दोस्त है। हम्म। फिर ये अपने पापा से लड़ा कि मुझे ये टायर चाहिए, बूट जो चलते हैं, लड़े थे आप पापा से कि मुझे लेके दो?
ਇੱਦਾਂ ਦੀ ਕੋਈ ਗੱਲ ਨਹੀਂ ਭਾਜੀ, ਜਿੱਦ ਨਹੀਂ ਕਰਦਾ ਇਹ, ਇੱਕ ਵਾਰੀ ਬੋਲਦਾ ਪਾ- ਪਾਪਾ ਮੈਨੂੰ ਦਵਾਈ ਹੈ।
<laughs> ओके, क्या बनना चाहते बड़े होके?
फौजी।
फौजी, देश का नाम रोशन करोगे। आज पूरा देश आपको देख रहा है और आप सलूट मारते हो सबको, है ना? फौजी सब सलूट मारते हैं बड़े अफसर को।
ਭਾਜੀ ਇਹਦੀ ਵੀਡੀਓ ਦਿਖਾਉਂਦਾ ਮੈਂ।
आप देश आप आपको सलूट मार रहा है। आपने मारा कभी किसी को सलूट?
हम्म।
किसको?
यहाँ पे पहले फौजी थे।
हम्म।
अ, अ, तल उन तो मारा था।
हम्म। उनको मारा था। अच्छा, उन्होंने भी सलूट मारा आपको फिर?
हम्म।
अभी फिर सारी दुनिया सलूट मार रही है आपको ऐसे करके। <laughs>
ਇਹਦੀ ਫੌਜੀ ਫੋਟੋ ਵੀ ਹੈ, ਮੈਂ ਦਿਖਾ।
ये ये फिर या, यहीं पे चलाते हो सतारह के घर पे भी सारा पौड़ियाँ पे सीढ़ियों पे भी चल चलते हो?
नहीं, यहाँ पे चलाता हूँ।
यहीं पे भी सीढ़ियों पे चल लेते हो अच्छे से?
हाँ, चल।
ਚਲੋ। ਅੱਛਾ ਭਾਜੀ, ਅ, ਪੌੜੀਆਂ ਦੇ ਉੱਤੇ ਚੜ੍ਹ ਜਾਣਾ ਨਾ ਬੱਚਿਆਂ ਦੇ ਲਈ ਬੜਾ ਮੁਸ਼ਕਲ ਹੁੰਦਾ ਹੈ, ਸਿੱਧਾ ਹੀ ਨਹੀਂ ਚੱਲਿਆ ਜਾਂਦਾ ਸਾਫ਼ ਤੌਰ ਤੇ।
ਭਾਜੀ ਪੌੜੀ ਦਾ ਖੋਲਦੇ ਖੋਲਦੇ ਹੀ ਚੜਾਉਂਦੇ, ਕਈ ਵਾਰ ਖੁਦ ਵੀ ਚੜ੍ਹ ਦਿੰਦਾ ਪੌੜੀ, ਸਪੋਰਟ ਕਰਕੇ ਨਾ ਗਰੀਲਾ 'ਚ ਚੜ੍ਹ ਦਿੰਦਾ ਇਹ।
ਅੱਛਾ। ਹੂੰ
ਬਾਕੀ ਮੈਂ ਇਹਨੂੰ ਬੋਲਾ ਕਿ ਗਿਰੇ ਗਿਰ ਜਾਏ ਕਈ ਵਾਰ ਪੌੜੀ ਤਾਂ ਵੈ- ਵੈਸੇ ਚ ਗਿਰਿਆ, ਪਰ ਸਕੇਟਿੰਗ ਦੇ ਨਾਲ ਨਹੀਂ ਗਿਰਿਆ, ਵੈਸੇ ਗਿਰ ਗਿਆ ਸੀ ਮੇਰੇ ਕੱਲ ਪਰਸੋਂ ਗਿਰ ਗਿਆ ਸੀ, ਇਹਦੇ ਚੋਟ ਲੱਗੀ ਨਾ ਇਹਦੇ।
ਹੂੰ ਹੂੰ ਇੱਕ ਹੁੰਦਾ ਨਾ, ਆਪਾਂ ਬੜੀਆਂ ਖਬਰਾਂ ਦੇਖਦੇ ਹਾਂ, ਅਖਬਾਰ ਦੇ ਵਿੱਚ ਛਪ ਜਾਂਦਾ ਕਿ ਫਲਾਣੇ ਸਪੋਰਟਸਮੈਨ ਨੇ ਪੰਜਾਬ ਦਾ, ਦੇਸ਼ ਦਾ, ਚੰਡੀਗੜ੍ਹ ਦਾ ਨਾਮ ਰੋਸ਼ਨ ਕੀਤਾ, ਹਨਾ? ਤੇ ਆਪਦੇ ਬੱਚੇ ਵੱਲ ਦੇਖ ਕੇ ਹੁਣ ਮਹਿਸੂਸ ਹੋਣ ਲੱਗ ਗਿਆ ਕਿ ਵੀ ਹੁਣ ਹੁਣ <laughs>
ਭਾਜੀ ਹੌਸਲਾ ਹੁੰਦਾ ਹੈ ਕਿ ਬੱਚੇ ਫਾਦਰ ਦੇ ਵੀ ਹੌਸਲਾ ਹੁੰਦਾ ਕਿ ਮੇਰਾ ਬੱਚਾ ਕੁਝ ਬਣੀ ਅੱਗੇ।
ਹੂੰ
ਅਸੀਂ ਵੀ ਦੇਖਦੇ ਬਤੇਰੀ ਵੀਡੀਓ ਦੇਖਦੇ ਆ ਇੰਟਰਨੈਟ ਤੇ, ਬਤੇਰੇ ਫੋਲੋ ਆਉਂਦੇ, ਮਾਂ ਬਾਪ ਸਿਖਾਉਂਦੇ ਆ ਕਿ ਮੇਰਾ ਬੱਚਾ ਅੱਜ ਇਹ ਹੈ, ਅੱਜ ਅੱਗੇ ਇਸ ਚ- ਇਸ ਸੈਕਟਰ 'ਚ ਉਹ ਜ- ਜਿਹੜੀ ਮਰਜ਼ੀ ਕਲੋਨੀ ਹੋ ਅੱਗੇ ਦਿਖਦਾ ਹੈ।
ਹੂੰ
ਅਸੀਂ ਵੀ ਬੱਚੇ ਨੂੰ ਵਹੀ ਸਲਾਹ ਦਿੱਤੀ ਹੈ ਕਿ ਅੱਗੇ ਬੱਚੇ ਤੁਸੀਂ ਜੋ ਕਹੇਗਾ ਮੈਂ ਅਸੀਂ ਉਹ ਦਵਾ ਦੂੰਗਾ। ਇਹਨੂੰ ਪੁੱਛ ਲਓ, ਮੈਂ ਕੁਛ ਨਹੀਂ ਇਹ ਚੀਜ਼ ਦੀ ਉਹ ਨਹੀਂ ਮਹਿਸੂਸ ਨਹੀਂ ਹੋਣ ਦਿੰਦਾ ਕਿ ਤੈਨੂੰ ਇਹ ਚੀਜ਼ ਹੈ ਜਾਂ ਨਹੀਂ ਹੈ, ਜੋ ਬੋਲੇਗਾ ਮੈਂ ਉਹ ਦਵਾ ਦਿੰਦਾ ਹੂੰ।
ਹੂੰ ਹੂੰ ਅੱਛਾ, एक बार दिव्यांश आप चल के दिखाना, ये कैसे चलते हो आप।
ਹਾਂਜੀ ਭਾਜੀ।
ये चलाना, चलाओ ना, ये चलाना। ਇਹ ਮੈਂ ਤੁਹਾਨੂੰ ਤਸਵੀਰ ਦਿਖਾਵਾਂਗਾ। ਦਿਸ਼ਵਾਂਸ਼ ਹੁਣ ਜਿਹੜਾ ਹੈ ਇੱਥੇ ਉਹ ਤੁਰੇਗਾ ਤੇ ਹਾਂ, ਆਪ ਵਹਾਂ ਸੇ ਵਹਾਂ ਜਾਓ, ਉਧਰ ਸੇ ਫਿਰ ਯਹਾਂ ਆਣਾ ਹੈ।
ਆਪਣਾ ਆਪ ਚਲੋ, ਆਪਣਾ ਆਪ, ਆਰਾਮ ਆਰਾਮ ਠੀਕ ਹੈ। ਗਮ ਕੇ
ਤੇ ਦਿਵਾਂਸ਼ ਹੁਣ ਚੱਲੇਗਾ, ਤੁਸੀਂ ਦੇਖ ਲਓ, ਕਿਉਂਕਿ ਬੱਚੇ ਦਾ ਹੌਸਲਾ ਹੈ ਬਹੁਤ ਵੱਡਾ ਕਿ ਕਿਉਂਕਿ ਆਮ ਤੌਰ ਤੇ ਸਮਝ ਨਹੀਂ ਹੁੰਦੀ ਜਵਾਕਾਂ ਨੂੰ, ਤੇ ਤਕਰੀਬਨ ਸਾਢੇ ਕੁ ਛੇ ਸਾਲਾਂ ਦਾ, ਸੱਤ ਸਾਲਾਂ ਦਾ ਹੋਣ ਵਾਲਾ ਹੈ ਤੇ ਚੰਡੀਗੜ੍ਹ ਦੀਆਂ ਸੜਕਾਂ ਦੇ ਉੱਤੇ ਇਹ ਸਕੇਟਿੰਗ ਸਿੱਖ ਰਿਹਾ।
ਖੇਡਦਾ ਰਹਿੰਦਾ
ਕਿਸੇ ਤੋਂ ਸਿੱਖੀ ਨਹੀਂ, ਕੋਈ ਉਸਤਾਦ ਨਹੀਂ ਧਾਰਿਆ, ਸਿਰਫ ਯੂਟਿਊਬ ਤੋਂ ਦੇਖ ਦੇਖ ਕੇ ਇਹਨੇ ਇਹ ਚੀਜ਼ਾਂ ਸਿੱਖੀਆਂ ਨੇ। ਤੇ ਇਹ ਡਬਲ ਟਾਇਰ ਤੇ ਹੈ, ਪਰ ਇਹ ਕਹਿੰਦਾ ਹੁਣ ਸਿੰਗਲ ਤੇ ਸ਼ੁਰੂ ਕਰਨਾ। ਤੇ ਤੁਸੀਂ ਦੇਖ ਸਕਦੇ ਹੋ, ਆਮ ਤੌਰ ਤੇ ਹੋਰ ਬੱਚੇ ਬੜੇ ਨੇ ਜਿਨ੍ਹਾਂ ਨੂੰ ਪਤਾ ਨਹੀਂ ਹੁੰਦਾ, ਤੇ ਇਹਨੇ ਇਸ ਚੀਜ਼ ਦੇ ਵਿੱਚ ਕੀਤਾ।
ਡਬਲ ਤੋਂ ਸਟਾਰਟਿੰਗ
ਹੁਣ ਵਾਪਸ ਫੇਰ ਆਏਗਾ ਉੱਥੋਂ ਦੂਰ ਦੂਰ।
ਬੋਲਦਾ ਹੈ ਮੈਨੂੰ ਭਾਜੀ ਇਹ।
ਅੱਛਾ ਭਾਈ, ਅ, ਜਾਂਦੇ ਕੋਈ ਸੁਨੇਹਾ ਦੇਣਾ ਚਾਹਤੇ ਹੋ ਜੋ ਅ, ਸਾਰੇ ਦੇਖ ਰਹੇ ਨੇ ਵੀਡੀਓ, ਇਸ ਬੱਚੇ ਨੂੰ ਦੇਖ ਰਹੇ ਨੇ?
ਹਾਂਜੀ ਭਾਜੀ, ਬਹੁਤ ਲੋਕਾਂ ਆਉਂਦੇ ਮੇਰੇ ਕੋਲ, ਕਰ- ਬੋਲਦੇ ਆ ਜੀ ਕਿ ਆਪਣਾ ਵੀ ਸਿੱਕਾ ਹੈ। ਮੈਨੂੰ ਨਹੀਂ ਭਾਜੀ, ਆਪਣਾ ਆਪ ਹੀ ਸਿੱਖਦਾ ਜੀ, ਚਲਾਉਂਦਾ ਰਹਿੰਦਾ, ਆਪਣਾ ਆਪ ਹੀ ਸਿੱਖਦਾ ਰਹਿੰਦਾ ਜੀ।
ਅੱਛਾ
ਹਾਂਜੀ, ਆਪਣਾ ਆਪ ਹੀ ਬਦਲ ਬਦਲ ਲੈਂਦਾ, ਆਪਣਾ ਆਪ ਹੀ ਰੱਖ ਦਿੰਦਾ, ਆਪਣਾ ਆਪ ਹੀ ਜਦ ਮਨ ਕਰਦਾ ਜਦ ਚਲਾ ਲੈਂਦਾ।
ਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਪੂਰਾ ਦਿਨ ਚਲਾਉਂਦਾ ਰਹਿੰਦਾ ਹੀ ਹੈ।
ਤਾਂ ਇਹ ਦਿਵਾਂਸ਼ ਹੈ, ਸਕੂਲ ਦੇ ਵਿੱਚ ਚਰਚਾ ਹੁੰਦੀ ਹੈ ਦਿਵਾਂਸ਼ ਦੀ ਪੂਰੀ?
ਹਾਂਜੀ ਹਾਂਜੀ, ਮੈਡਮ ਵੀ ਕਹਿੰਦੀ ਹੈ ਇਹ ਸਕੂਲ 'ਚ ਹੀ ਹੈ, ਇਸ ਸਕੂਲ 'ਚ ਨਾ ਇਸ ਨੂੰ ਹਟਾਉਣਾ ਨਹੀਂ, ਇਸ ਸਕੂਲ 'ਚ ਹੀ ਰੱਖਣਾ ਸੀ।
ਆ ਜਾਓ। ਹੂੰ ਅੱਛਾ,
ਹਾਂਜੀ ਭਾਜੀ, ਮੈਡਮ ਵੀ ਬਹੁਤ ਖੁਸ਼ ਹੈ, ਇਹਨੂੰ ਸ਼ਾਬਾਸ਼ੀ ਦਿੰਦੀ ਹੈ, ਟਿਊਸ਼ਨ 'ਚ ਵੀ ਦਿੰਦੀ ਹੈ ਮੈਡਮ, ਕਹਿੰਦੀ ਹੈ ਬਹੁਤ ਨਾਈਸ ਬੱਚਾ ਹੈ।
ਇੰਟੈਲੀਜੈਂਟ ਹੈ।
ਹਾਂਜੀ ਹਾਂਜੀ।
दिवांश आ जाओ, जाते जाते ये अपने दोस्तों को कुछ कहना चाहोगे? कहना च-
अभी नहीं है वो।
आ, यही नहीं है, मैसेज दे दो कि सब ये सीखो, गेम सीखो, सभी को कह दो,
अच्छा बच्चा अच्छे बनो, गेम सीखो, क्रिकेट खेलो, जो भी है गेम खेलो।
कह दो सभी को गेम करना चाहिए, कह दो।
बोलो बच्चा, कुछ बोलो।
सभी को गेम करना चाहिए।
ओके, thank you. और इसी तरह आप अच्छे से सीखते रहना, ਕਾਮਯਾਬ ਹੋਣਾ। ਤਾਂ ਇਹ ਦਿਵਾਂਸ਼ ਸਾਡੇ ਨਾਲ ਸੀਗਾ। ਮਹਿਜ਼ ਉਮਰ ਸੱਤ ਸਾਲ ਦੀ ਹੈ ਤਾਂ ਇਹਨੇ ਮੱਲਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਨੇ। ਅੱਜ ਇਹ ਸਤਾਰਾਂ ਦੇ ਵਿੱਚ ਹੈ, ਆਉਣ ਵਾਲੇ ਦਿਨਾਂ ਦੇ ਵਿੱਚ, ਸਮੇਂ ਦੇ ਵਿੱਚ ਇਹ ਬਹੁਤ ਵੱਡੇ ਮੁਕਾਮ ਹਾਸਲ ਕਰੇਗਾ। ਇਹ ਇੰਟਰਵਿਊ ਅਸੀਂ ਫਿਰ ਤੋਂ ਸਾਂਝੀ ਕਰਾਂਗੇ ਜਿਸ ਦਿਨ ਦਿਵਾਂਸ਼ ਨੇ ਦੇਸ਼ ਦਾ ਨਾਮ ਰੌਸ਼ਨ ਕੀਤਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰੋ। ਕੈਮ ਸਹਿਯੋਗ ਦੇ ਸੀ ਜਗਮੀਤ, ਧੰਨਵਾਦ।